ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਏ ਔਰ ਮੈਂ ਸਮਝਦਾ ਵੀ ਅੱਜ ਜਿਹੜੀ ਸੇਵਾ ਯੂਨਾਈਟਡ ਸਿੱਖਸ ਫੋਰਮ ਜਿਹੜੀ ਕਰ ਰਹੀ ਹੈ, ਬੜੀ ਲੰਮੀ ਸੇਵਾ ਇਸ ਸੰਸਥਾ ਨੇ, ਹੋਰ ਸੰਸਥਾਵਾਂ ਨੇ, ਦੇਸ਼ਾਂ ਵਿਦੇਸ਼ਾਂ ਤੋਂ ਬੈਠੇ ਸਾਡੇ ਵੀਰਾਂ ਨੇ ਔਰ ਮੇਰੇ ਸਾਹਮਣੇ ਜਿੰਨੀਆਂ ਸ਼ਖਸੀਅਤਾਂ ਬੈਠੀਆਂ, ਇਹਨਾਂ ਨੇ ਇੱਕ ਵਡਮੁੱਲਾ ਯੋਗਦਾਨ ਪਾਇਆ ਜਦੋਂ ਪਾਣੀ ਆਏ ਆ। ਮੈਂ ਸਮਝਦਾ ਵੀ ਜਿੱਥੇ ਅਸੀਂ ਗੁਰੂ ਮਹਾਰਾਜ ਦਾ ਦੇਣ ਨਹੀਂ ਦੇ ਸਕਦੇ, ਉੱਥੇ ਹਲਕਾ ਵਿਧਾਇਕ ਹੋਣ ਦੇ ਨਾਤੇ ਮੈਂ ਜਿੰਨੇ ਮੇਰੇ ਸਾਹਮਣੇ ਸੁਸ਼ੋਭਿਤ ਸ਼ਖਸੀਅਤਾਂ ਬੈਠੀਆਂ, ਮੈਂ ਵੀ ਦੇਣ ਨਹੀਂ ਦੇ ਸਕਦਾ, ਕਿਉਂਕਿ ਸਰਕਾਰਾਂ ਇਕੱਲੀਆਂ ਕੁਝ ਨਹੀਂ ਕਰ ਸਕਦੀਆਂ, ਪਰ ਇੱਕ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਸੰਗਤ ਨੇ ਜੋ ਕਰ ਵਿਖਾਇਆ ਹੈ, ਜਿੱਦਾਂ ਉਹ ਕਹਿੰਦੇ ਦਰਿਆਵਾਂ ਦੇ ਮੂੰਹ ਮੋੜ ਦਿੱਤੇ, ਇਹ ਜਿਹੜਾ ਕਹਾਵਤ ਆ, ਇਹਨੂੰ ਸੱਚ ਕਰਕੇ ਵਿਖਾਇਆ ਔਰ ਫਿਰੋਜ਼ਪੁਰ ਦੇ ਲੋਕਾਂ ਨੂੰ ਬਚਾਇਆ। ਸੋ ਮੈਨੂੰ ਐ ਸੀ ਕਿ ਬਹੁਤ ਸੋਹਣਾ ਧਾਰਮਿਕ ਪ੍ਰੋਗਰਾਮ ਚੱਲ ਰਿਹਾ ਤੇ ਮੈਂ ਮੱਥਾ ਟੇਕ ਕੇ ਨਿਕਲ ਰਿਹਾ ਸੀ ਕਿ ਬੱਚੀਆਂ ਬਹੁਤ ਸੋਹਣਾ ਸਿੱਖ ਇਤਿਹਾਸ ਬਾਰੇ ਦੱਸ ਰਹੀਆਂ ਸੀ, ਪਰ ਹੁਕਮ ਹੋਇਆ ਕਿ 2 ਮਿੰਟ ਵਿੱਚੋਂ ਮਿਲਣਗੇ, ਤਾਂ ਮੈਂ ਫਿਰ ਭਾਈ ਸਾਹਿਬ ਹੁਣਾਂ ਨੂੰ ਕਿਹਾ ਕਿ ਮੇਰੇ ਮਨ ਤੇ ਭਾਰ ਹੀ ਰਹਿਣਾ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਕੇ ਇਜਾਜ਼ਤ ਲੈਣਾ। ਸੋ ਤੁਹਾਡਾ ਜਿੰਨੇ ਵੀ ਤੁਸੀਂ ਸੰਗਤ ਦੇ ਰੂਪ ਦੇ ਵਿੱਚ, ਗੁਰੂ ਦੇ ਰੂਪ 'ਚ ਹੀ ਮੈਂ ਸਮਝੂੰਗਾ ਤੁਸੀਂ ਆਏ ਹੋ, ਸਭ ਦਾ ਕੋਟਨ ਕੋਟ ਧੰਨਵਾਦ। ਔਰ ਜਿਹੜਾ ਤੁਸੀਂ ਬਹੁਤ ਵੱਡਾ ਹੱਲਾ ਮਾਰਿਆ ਹੜ੍ਹਾਂ ਦੌਰਾਨ, ਉਹਦੇ ਲਈ ਵੀ ਤੁਹਾਡਾ ਕੋਟਨ ਕੋਟ ਧੰਨਵਾਦ। ਸਮੂਹ ਦੁਨੀਆ ਦੀਆਂ ਜਿਹੜੀਆਂ ਸੰਗਤਾਂ, ਉਹਨਾਂ ਦਾ ਧੰਨਵਾਦ ਕਰਦਾ ਹੋਇਆ, ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਹੋਇਆ ਤੁਹਾਡੇ ਤੋਂ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ 328 ਸਰੂਪਾਂ ਦਾ ਮੁੱਦਾ ਬਹੁਤ ਗਰਮਾਇਆ ਹੋਇਆ ਜੀ, ਉਸ ਬਾਬਤ ਤੁਹਾਡਾ ਕੀ ਕਹਿਣਾ?
ਪਹਿਲੀ ਗੱਲ ਹੈ ਕਿ ਜੋ ਇਹ ਸਾਡੇ ਸਾਹਮਣੇ ਜੋ ਮਾਹੌਲ ਹੈ ਜਾਂ ਜੋ ਮੁੱਦਾ ਸਾਡੇ ਸਾਹਮਣੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਿਤਾ ਜੀ ਦੇ ਬੀੜਾਂ ਦੀ ਛਪਾਈ ਤੋਂ ਲੈ ਕੇ ਇਹਨਾਂ ਦੇ ਪ੍ਰਬੰਧ ਵਿੱਚੋਂ ਗਵਾਚ ਜਾਣ ਦਾ ਸਾਹਮਣੇ ਆਇਆ, ਇਹ ਬੜਾ ਭਿਆਨਕ ਹੈ। ਇਹ ਹੋਣਾ ਹੀ ਨਹੀਂ ਸੀ ਚਾਹੀਦਾ। ਸਾਡਾ ਇਹ ਇਸ਼ਟ ਤੇ ਗੁਰੂ ਗ੍ਰੰਥ ਸਾਹਿਬ ਹੀ ਹੈ, ਤੇ ਜੇ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਵਿੱਚ ਵੀ ਆਪਣੇ ਆਪ ਨੂੰ ਸਿਰਦ ਨਹੀਂ ਰੱਖ ਸਕਦੇ, ਤੇ ਕਿਹਦੇ ਵਾਸਤੇ ਵਫਾਦਾਰ ਰਵਾਂਗੇ? ਇਹ ਤੇ ਸ਼੍ਰੋਮਣੀ ਕਮੇਟੀ ਨੂੰ, ਪੂਰੇ ਪੰਥ ਨੂੰ ਜਵਾਬ ਦੇਣਾ ਚਾਹੀਦਾ। ਜਿਹੜੇ ਉੱਥੇ ਮੁਲਾਜ਼ਮ ਕੰਮ ਕਰਦੇ ਸਨ, ਉਹ ਵੀ ਜਵਾਬਦੇਹ ਬਣਨੇ ਚਾਹੀਦੇ ਨੇ। ਔਰ ਅਕਾਲ ਤਖਤ ਸਾਹਿਬ ਨੇ ਉਸ ਸਮੇਂ ਬੜਾ ਯਤਨ ਕੀਤਾ, ਭਾਈ ਈਸ਼ਰ ਸਿੰਘ ਰਾਹੀਂ ਕਮਿਸ਼ਨ ਬਣਾਇਆ, ਰਿਪੋਰਟ ਤਿਆਰ ਕੀਤੀ। ਜੇ ਉਸ ਸਮੇਂ ਉਸ ਨੂੰ ਠੀਕ ਤਰ੍ਹਾਂ ਲਾਗੂ ਕਰ ਲਿਆ ਜਾਂਦਾ, ਤੇ ਜਿਹੜਾ ਅੱਜ ਦਾ ਜਿਹਨੂੰ ਤੁਸੀਂ ਦੁਖਦਾਈ ਕਹਿੰਦੇ ਹੋ, ਇਹ ਚਰਚਾ ਦਾ ਦੁਬਾਰਾ ਵਿਸ਼ਾ ਬਣਿਆ, ਇਹ ਦੁਬਾਰਾ ਚਰਚਾ ਦਾ ਵਿਸ਼ਾ ਨਾ ਬਣਦਾ। ਇਹ ਸਾਡੀਆਂ ਆਪਣੀਆਂ ਗਲਤੀਆਂ ਨੇ, ਇਹਦੇ ਸੁਧਾਰ ਦੀ ਲੋੜ ਹੈ।
ਜੀ, ਅੱਜ ਜਿਹੜਾ ਸਮਾਗਮ ਕਰਵਾਇਆ ਗਿਆ ਹੈ, ਉਸ ਸਮਾਗਮ ਦੇ ਵਿੱਚ ਹੜ੍ਹਾਂ ਦੌਰਾਨ ਜਿਹੜੇ ਸੀਗੇ ਪੀੜਤ ਲੋਕ ਸੀ, ਉਹਨਾਂ ਦੀ ਮਦਦ ਕੀਤੀ ਗਈ ਸੀ, ਹਰ ਤਰ੍ਹਾਂ ਦਾ ਉਹਨਾਂ ਨੂੰ ਮਕਾਨ ਬਣਾ ਕੇ ਦਿੱਤੇ ਗਿਆ। ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਗਮੀਤ ਸਿੰਘ, ਯੂਨਾਈਟਿਡ ਸਿੱਖ ਡਿਸਟ੍ਰਿਕਟ ਮੈਨੇਜਰ। ਜਦੋਂ 2025 ਦੇ ਵਿੱਚ ਹੜ੍ਹ ਆਏ ਤੇ ਯੂਨਾਈਟਿਡ ਸਿੱਖ ਦੇ ਵਲੰਟੀਅਰਾਂ ਵੱਲੋਂ ਹੜ੍ਹਾਂ ਦੇ ਦੌਰਾਨ ਲੋਕਾਂ ਦੀ ਸੇਵਾ ਕੀਤੀ ਗਈ। ਬੋਟਾਂ ਦੇ ਉੱਪਰ ਲੋਕਾਂ ਨੂੰ ਘਰਾਂ ਦੇ ਵਿੱਚੋਂ ਰੈਸਕਿਊ ਕੀਤਾ ਗਿਆ, ਰਾਸ਼ਨ ਦੀ ਸੇਵਾ ਕੀਤੀ ਗਈ, ਫੀਡ ਦੀ ਸੇਵਾ ਕੀਤੀ ਗਈ, ਤੂੜੀ ਦੀ ਸੇਵਾ ਕੀਤੀ ਗਈ, ਮੈਡੀਸਨ ਦੀ ਸੇਵਾ ਕੀਤੀ ਗਈ, ਘਰ ਬਣਾ ਕੇ ਦਿੱਤੇ ਗਏ। ਜਿਹੜੀਆਂ ਜ਼ਮੀਨਾਂ ਖਰਾਬ ਹੋ ਗਈਆਂ ਸੀ, ਉਹਨਾਂ ਦੇ ਵਿੱਚ ਕਰਾਹੇ ਲਾ ਕੇ ਰੇਤਾ ਕੱਢੀ ਗਈ, ਕਣਕ ਬੀਜ ਕੇ ਦਿੱਤੀ ਗਈ। ਤੇ ਉਸ ਦੇ ਉਪਰੰਤ ਜੇ ਕੁਛ ਜਿਹੜੇ ਬੰਨ੍ਹ ਸੀ, ਛੋਟੇ ਛੋਟੇ ਰਸਤੇ ਸੀ, ਉਹ ਬੰਨ੍ਹੇ ਗਏ। ਤੇ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਮੁੱਠਿਆਂ ਵਾਲੇ ਤੋਂ ਇੱਕ ਬੰਨ੍ਹ ਪੈਂਦਾ ਹੈ, ਹਜ਼ਾਰੇ ਵਾਲਾ ਬੰਨ੍ਹ, ਉਸ ਦੇ ਉੱਪਰ ਵੀ ਅੱਜ ਸੇਵਾ ਚੱਲ ਰਹੀ ਹੈ। ਤੇ ਯੂਨਾਈਟਿਡ ਸਿੱਖ ਦੇ ਜਿਹੜੇ ਵਲੰਟੀਅਰ ਸੀ, ਉਹਨਾਂ ਨੂੰ ਇੱਕ ਅੱਜ ਹੁੰਗਾਰਾ ਦਿੱਤਾ ਗਿਆ, ਹੁਲਾਰਾ ਦਿੱਤਾ ਗਿਆ ਹੈ। ਉਹਨਾਂ ਨੂੰ ਸਪੋਰਟ ਕੀਤੀ ਗਈ ਹੈ ਵੀ ਭਾਈ ਸਾਹਿਬ ਸੰਗਤ ਕਰੋ। ਉਹਨਾਂ ਨੇ ਸੰਗਤ ਕੀਤੀ ਹੈ, ਸੰਗਤ ਦਾ ਫਲ ਦਿੱਤਾ ਗਿਆ। ਯੂਨਾਈਟਿਡ ਸਿੱਖ ਦੀ ਟੀਮ ਵੱਲੋਂ ਲਗਭਗ 150 ਦੇ ਲਗਭਗ ਜਿਹੜੇ ਵਲੰਟੀਅਰ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਹੈ। ਵੱਖ-ਵੱਖ ਜਿਹੜੀਆਂ ਸੰਸਥਾਵਾਂ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵੱਖ-ਵੱਖ ਜਿਹੜੇ ਸਿਆਸੀ ਆਗੂ, ਉੱਘੀਆਂ ਸ਼ਖਸੀਅਤਾਂ ਵੱਲੋਂ ਇੱਥੇ ਸ਼ਿਰਕਤ ਕੀਤੀ ਗਈ ਤੇ ਉਹਨਾਂ ਦਾ ਦਾਸ ਜਗਮੀਤ ਸਿੰਘ ਵੱਲੋਂ ਇੱਥੇ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।